ਸਰ ਸ਼੍ਰੀ ਕਾਲ ਤੁਸੀਂ ਦੇਖ ਰਹੇ ਹੋ ਅਖੰਡ ਲੋਕ ਭਾਰਤੀ ਹਾਕੀ ਟੀਮ ਨੇ ਜਿਹੜਾ ਕਿ ਕਾਂਸੀ ਦਾ ਹੱਥਗਮਾ ਜਿੱਤਿਆ ਜਿਸ ਤੋਂ ਬਾਅਦ ਚਾਰੇ ਪਾਸੇ ਖੁਸ਼ੀ ਦਾ ਮਾਹੌਲ ਹੈ ਉੱਥੇ ਹੀ ਹਾਕੀ ਦੇ ਕਪਤਾਨ ਦੇ ਘਰ ਵੀ ਵਿਆਹ ਵਰਗਾ ਮਾਹੌਲ ਬਣਿਆ ਹੋਇਆ ਇੱਕ ਦੂਸਰੇ ਦਾ ਮੂੰਹ ਮਿੱਠਾ ਕਰਵਾ ਕੇ ਜਸ਼ਨ ਮਨਾਇਆ ਜਰ ਨੇ ਜਿੱਤ ਦੀ ਖੁਸ਼ੀ ਦੇ ਵਿੱਚ ਉਹ ਦੱਸਦੀ ਹੈ ਕਿ ਹਾਕੀ ਦੇ ਕਪਤਾਨ ਦੇ ਘਰ ਜਿਹੜਾ ਮਾਹੌਲ ਬਣਿਆ ਹੋਇਆ ਕਿਸੇ ਵਿਆਹ ਤੋਂ ਘੱਟ ਨਜ਼ਰ ਆ ਅਨ ਨਹੀਂ ਆ ਰਿਹਾ ਮੂੰਹ ਮਿੱਠਾ ਕਰਵਾਇਆ ਜਾ ਰਿਹਾ ਮਾਪਿਆਂ ਦੇ ਵਿੱਚ ਖੁਸ਼ੀਆਂ ਪੂਰੇ ਪਿੰਡ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ ਕਿਉਂਕਿ ਹਾਕੀ ਦੇ ਵਿੱਚ ਭਾਰਤੀ ਟੀਮ ਨੇ ਜਿਹੜਾ ਕਿ ਕਾਂਸੀ ਦਾ ਤਗਮਾ ਜਿੱਤ ਲਿਆ ਆ ਉਹ ਦੇਖਦੇ ਆ ਬੜੀ ਧੰਤਨ ਗੁਰਰਾਮਦਾਸ ਨੇ ਧੰਤਨ ਬਾਬਾ ਗੁਰਦਤਾ ਸਾਹਿਬ ਨੇ ਬੜੀ ਕਿਰਪਾ ਕੀਤੀ ਹੈ ਮੇਰੇ ਮਾਲਕ ਨੇ ਬਹੁਤ ਕਿਰਪਾ ਕੀਤੀ ਆ ਜਦੋਂ 47 44 ਮੇਰੇ ਖਿਆਲ ਸਟੈਂਟਰ ਰਹਿ ਗਏ ਸੀ ਤੇ ਪੀਸੀ ਮਿਲ ਗਈ ਉਹਨਾਂ ਨੂੰ ਤੇ ਬੜੇ ਪਰੇਸ਼ਾਨੇ ਸੀ ਜਿਹੜੇ ਮਗਰਲੇ 5-10 ਮਿੰਟ ਨਿਕਲੇ ਆ ਉਹ ਤੇ ਮਾਲਕ ਹੀ ਕੱਢਿਆ ਜਦੋਂ ਕੱਢਿਆ ਕਿਉਂ ਉਹ ਮਾਂ ਪਿਓ ਨੂੰ ਫਿਕਰ ਬੜਾ ਹੁੰਦਾ ਤੇ ਹੁਣ ਤੇ ਮਾਲਕ ਨੇ ਕਿਰਪਾ ਕਰਤੀ ਆ ਰਾਤ ਨੀਂਦ ਸੁਖੀ ਆਉ ਉਹਦੋਂ ਇੰਗਲੈਂਡ ਤੋਂ ਜੋ ਸੈਮੀ ਫੀਨਲਿੰਗ ਤੋਂ ਗਲਤੀ ਹੋਈ ਚਲੋ ਬੱਚਾ ਸੁਧਾਰ ਕੇ ਦੇਸ਼ ਨੂੰ ਮੈਡਲ ਦਿੱਤੇ ਆ ਲੱਗਦਾ ਕੀ ਹਰ ਮਤ ਤੋਂ ਹੁਣ ਸਰਪੰਚ ਵਾਰ-ਵਾਰ ਕਿਹਾ ਜਾ ਰਿਹਾ ਸੀ ਮੈਚ ਦੇ ਵਿੱਚ ਉਹ ਕਿੰਨੇ ਕੁ ਵਾਰ ਪੁੱਛੀ ਕਿ ਨੀ ਕੁਝ ਵੇਖੋ ਜੀ ਸਾਰੀ ਟੀਮ ਨੇ ਵਧੀਆ ਖੇਡਿਆ ਤੇ ਚੜਦੀ ਕਲਾ ਬਹੁਤ ਵਧੀਆ ਲੱਗ ਰਿਹਾ ਹੈ ਇੰਡੀਆ ਟੀਮ ਦੀ ਪਰਫਾਰਮੈਂਸ ਦੇਖ ਕੇ ਚਲੋ ਮਹਾਰਾਜ ਨੇ ਜਿੱਤ ਪ੍ਰਾਪਤ ਕੀਤੀ ਆ 골ਡ ਮੈਡਲ ਦੀ ਬਹੁਤ ਆਸੀ ਥੋੜੀਆਂ ਮਿਸਟੇਕ ਹੋ ਗਈਆਂ ਅਜਾ ਦਿਨਾਂ ਦਿਨਾਂ ਨਾ ਹੋਊਗਾ ਕਹਿ ਲੋ ਬਹੁਤ ਬੋੜ ਵਰੀਆ ਅੱਜ ਟੀਮ ਖੇਡੀ ਆਰੇ ਉਹਦੇ ਕਰਕੇ ਮਤਲਬ ਜਿੱਤ ਪ੍ਰਾਪਤ ਹੋਈ ਤੇ ਬ੍ਰੋਨਜ਼ ਮੈਡਲ ਲੈ ਕੇ ਆ ਰਹੇ ਕਿੰਨੀ ਖੁਸ਼ੀ ਹੋ ਰਹੀ ਹੈ ਬਹੁਤ ਜਿਆਦਾ ਖੁਸ਼ੀ ਆ ਰਹੀ ਇੱਕ ਇੱਕ ਸੈਕਿੰਡ ਬਹੁਤ ਵੇਖੋ ਵੀ ਕੀਮਤੀ ਹੀ ਐਂਡਲਾ ਕਿ ਜਦੋਂ ਉਹਨਾਂ ਨੂੰ ਮਤਲਬ ਬਲੈਂਟੀ ਕੋਰਨ ਮਿਲੀ ਜਾਂਦੇ ਸੀ ਜਿੰਨਾ ਜਿਹੜਾ ਟਾਈਮ ਨਹੀਂ ਸੀ ਹੋਣ ਦਿਆ ਤੇ ਪਾਣੀ ਪੀਣ ਨੂੰ ਜੀ ਨਹੀਂ ਕਰਨ ਦਿਆ ਚਲੋ ਹੁਣ ਮਹਾਰਾ ਨੇ ਜਿੱਤ ਪ੍ਰਾਪਤ ਕੀਤੀ ਬਹੁਤ ਵਰੀਆ ਲੱਗ ਰਿਹਾ ਜੀ ਲੱਗਦਾ ਕਿ ਮੈਚ ਦੇ ਨਾਲ ਦਿੱਲੀਏ ਧੜਕਣਾ ਵਧੀ ਹੋਏ ਸੀ ਅਰਦਾਸਾਂ ਕੀਤੀਆਂ ਜਾ ਰਹੀਆਂ ਸੀ ਬਹੁਤ ਅਰਦਾਸਾਂ ਕੀਤੀਆਂ ਸਰ ਮਹਾਰਾ ਨੇ ਚਲੋ ਸੁਣੀਆਂ ਪੂਰੀਆਂ ਕੀਤੀਆਂ ਤੇ ਬਹੁਤ ਖੁਸ਼ੀ ਆ ਜੀ ਕਿਤਾ ਵੈਲਕਮ ਕੀ ਕਰਾਂਗੇ ਸਰ ਬਹੁਤ ਵਧੀਆ ਤਰੀਕੇ ਨਾਲ ਕਰਾਂਗੇ ਆਪਣੇ ਵੱਲੋਂ ਪੂਰਾ ਜੱਦਾ ਉਹਨਾਂ ਨੇ ਪੂਰਾ ਪਰਫਾਰਮੈਂਸ ਦਿੱਤੀ ਆ ਨਾ ਉਹਦਾ ਹੀ ਇਹੀ ਮਤਲਬ ਮਤਲਬ ਕੀ ਕਰ ਗਏ ਫਿਰ ਮੰਟਰੀ ਦੀ ਬਦੌਲਤ ਦੂਜੀ ਵਾਰੀ ਬਰੌਸਰ ਸਾਰੀ ਟੀਮ ਨੇ ਬਹੁਤ ਮਿਹਨਤ ਕੀਤੀ ਹੈ ਜੀ ਇੱਕ ਪਲੇਅਰ ਦੀ ਨਹੀਂ ਗੱਲ ਬਹੁਤ ਸਾਰੀ ਟੀਮ ਬਹੁਤ ਸੋਹਣਾ ਖੇਡੀ ਹੈ ਜੀ ਮਹਾਰਾਜ ਇਦਾਂ ਹੀ ਚੜਦੀ ਕਲਾ ਰੱਖੀ ਰਹੇਗਾ ਫਿਰ ਅਗਲੀ ਵਾਰੀ 26 ਚ 골ਡ ਲੈਗੇ ਉਹਨਾਂ ਤੇ ਤੁਹਾਜੋ ਭਾਈ ਚ ਇਸ ਤਰ੍ਹਾਂ ਕਿ ਵਾਗਦ ਸੁਆਗਤ ਕੀਤਾ ਜਾਏਗਾ ਆਇਆ ਜਾਏਗਾ ਬਹੁਤ ਸ਼ਾਨਦਾਰ ਸੁਆਗਤ ਕੀਤਾ ਜਾਊਗਾ ਸਾਰਾ ਆਪਣੇ ਵੱਲੋਂ ਪੂਰਾ ਫੁੱਲ ਮਤਲਬ ਜਸ਼ਨ ਮਨਾਏ ਜਾਣਗੇ ਲੱਗਦਾ ਕਿ ਪਿੰਡ ਦਾ ਨਾਮ ਰੋਸ਼ ਹੋ ਪੂਰੇ ਖੇਤਰ ਦੇ ਵਿੱਚ ਬਿਲਕੁਲ ਸਰ ਜੀ ਬੋਲਡ ਦੇ ਵਿੱਚ ਤੇ ਹੋ ਗਿਆ ਸਾਰਾ ਬਹੁਤ ਕਿਰਪਾ ਗੁਰੂ ਮਹਾਰਾਜ ਦੀ ਵੀ ਬਹੁਤ ਵਧੀਆ ਜਿੱਤ ਪ੍ਰਾਪਤ ਹੋਈ ਆ ਸੋ ਦਾਦੀ ਇਹ ਕਿ ਇਸ ਉੱਤੇ ਜਿਹੜੇ ਕਿ ਸਭ ਦੇ ਨਜ਼ਰਾਂ ਠੀਕੀਆਂ ਹੋਈਆਂ ਸੀ ਕਿ ਆਖਰਾ ਹਾਕੀ ਭਾਰਤੀ ਹਾਕੀ ਟੀਮ ਇਸ ਵਾਰ ਕਿਹੜਾ ਤਗਮਾ ਜਿੱਤੇਗੀ ਤਾਂ ਕੌਨਸੀ ਦਾ ਤਗਮਾ ਜਿੱਤ ਹਾਸਲ ਕੀਤੀ ਹੈ ਜਿਸ ਤੋਂ ਬਾਅਦ ਚਾਰੇ ਪਾਸੇ ਖੁਸ਼ੀਆਂ ਮਨਾਇਆਂ ਜਾ ਰਹੀਆਂ ਨੇ ਬਿਊਰੋ ਰਿਪੋਰਟ ਅਖੰਡ ਲੋਕ